ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਜਵਾਹਰ ਸਿੰਘ ਵਾਲੇ ਦੇ ਵਿੱਚ। ਜਵਾਹਰ ਸਿੰਘ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਨਿਹਾਲ ਸਿੰਘ ਵਾਲੇ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਨੀਲੀ ਰਾਵੀ ਦਾ ਸ਼ੌਂਕ ਬਾਈ ਹੁਣੀਆਂ ਨੂੰ ਬੇਹੱਦ। ਅੱਜ ਫੇਰ ਤੁਹਾਨੂੰ ਮਿੱਤਰੋ ਨੀਲੀ ਰਾਵੀ ਦੇ ਘਰਾਣੇ ਦੇ ਵਿੱਚੋਂ ਇੱਕ ਚੰਗੀ ਹੋਮ ਬਰੀਡ ਬਾਈ ਹੁਣਾਂ ਦੇ ਘਰ ਦੀ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਤਿਆਰ ਹੋਈ ਆ ਜਿਹੜੀ ਵੇਚਣੀ ਰਹੀ ਆ ਉਹਦੀ ਘਰੇਲੂ ਮਜਬੂਰੀਆਂ ਨੂੰ ਦੇਖਦੇ ਹੋਏ। ਇਹਨਾਂ ਜਾਨਵਰਾਂ ਦੇ ਬਾਰੇ ਡਿਟੇਲ, ਦੁੱਧ ਦੀ ਲਾਈਨ ਕੀ ਆ ਇਹਨਾਂ ਦੀ, ਕੀ ਕੀ ਡਿਟੇਲ ਆ, ਆਜੋ ਸਾਰੀਆਂ ਗੱਲਾਂ ਬਾਤਾਂ ਆਪਾਂ ਭਰਾ ਦੇ ਨਾਲ ਕਰਦੇ ਆ। ਮਿਲਦੇ ਬਾਈ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ ਬਾਈ, ਵਧੀਆ।
ਸਿਹਤਾਂ, ਪਰਿਵਾਰ ਸੁਣਾ?
ਸਾਰਾ ਪਰਿਵਾਰ ਠੀਕ ਆ ਬਾਈ।
ਚਲੋ ਸ਼ੁਕਰ ਬਾਈ। ਨਾਮ ਦੱਸ ਕੀ ਕਰਨਾ?
ਨਾਮ ਮੇਰਾ ਪਿੰਡ 'ਚ ਸੇਵਕ ਕਹਿੰਦੇ, ਉਹ ਨਾਮ ਮੇਰਾ ਗੁਰਸੇਵਕ।
ਉਹਨਾਂ ਦਾ ਸੇਵਕਾ, ਪਿੰਡ ਦਾ ਸੇਵਕ।
ਸੇਵਕ ਸੇਵਕ।
ਅੱਛਾ ਸੇਵਕ ਬਾਈ, ਗੱਲ ਹੋ ਜਾਨਵਰ ਫਿਰ ਨੀਲੀ ਰਾਵੀ ਦੀ ਸਾਰੇ?
ਹਾਂ ਬਾਈ, ਸਾਰੇ ਨੀਲੀ ਦੀ।
ਠੀਕ ਆ। ਕਿੰਨੇ ਜਾਨਵਰ ਰੱਖੇ ਹੋਏ ਹੁਣ ਇਸ ਟਾਈਮ?
ਹੈਗੇ ਆਪਣੇ ਕੋਲ ਗਿਆਰਾਂ ਜਾਨਵਰ।
ਸ਼ੁਕਰ ਆ ਰੱਬ ਦਾ ਬਾਈ। ਅੱਛਾ, ਝੋਟਾ ਵੀ ਰੱਖੀ ਬੈਠਾ ਇੱਕ?
ਹਾਂ, ਇਹ ਕੈਪਟਨ ਦਾ।
ਡਾਇਰੈਕਟ ਦਾ ਕ੍ਰੋਸ?
ਹਾਂ, ਡਾਇਰੈਕਟ ਕ੍ਰੋਸ।
ਹੋਰ ਕ੍ਰੋਸਿੰਗ ਨਹੀਂ ਛੱਡਿਆ?
ਹਾਂ, ਕ੍ਰੋਸ ਹਾਂ ਹਾਂ।
ਕਰਤਾ ਉਪਲਬਧ? ਮੈਂ ਮੂੰਹ ਨੇੜੇ ਕਰਾਉਣ ਵਾਲਾ ਹੋਇਆ ਤਾਂ ਲਿਆ ਸਕਦਾ?
ਹਾਂ ਹਾਂ, ਲਿਆ ਸਕਦਾ।
ਠੀਕ ਆ ਬਾਈ, ਠੀਕ ਆ। ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਇਹ ਆ ਦਸਵੇਂ ਮਹੀਨੇ ਤਿੰਨ ਸਾਲ ਨੂੰ ਹੋ ਗਿਆ, ਦੋਂਦਾ ਹਜੇ।
ਕਿੰਨੇ ਕੁ ਦੁੱਧ ਸੀ ਇਹਦੀ ਮਾਂ ਦਾ?
ਆਹ ਰੇ ਮਾਂ ਦੀ ਕੋਲ ਹੀ ਖੜੀ ਆ।
ਆਹ ਵੱਡੀ ਮੈਂ?
ਹਾਂ, ਵੱਡੀ ਮੈਂ ਦਾ
ਬਾਈ ਬੱਚਾ ਬਾਈ। ਆ ਵੇਖ ਲਓ। ਹੁਣ ਮੈਂ ਤੁਹਾਨੂੰ ਤਾਂ ਵਿਖਾਇਆ ਜੀ, ਕਿਉਂਕਿ ਬਾਈ ਆਉਣ ਵਾਲੇ ਬੱਚਿਆਂ ਬਾਰੇ ਵੀ ਸੋਚੋ।
ਹਾਂ।
ਅੱਜ ਇਹ ਚੀਜ਼ ਨਾ ਸੋਚੋ ਵੀ ਮੈਂ ਸੋਣੀ ਚਾਹੀਦੀ ਆ। ਅੱਛਾ, ਕਿੰਨੇ ਕੁ ਦੁੱਧ ਚੱਲ ਪੈਂਦੀ ਹੈ ਬਾਈ?
ਇਹ ਸਤਾਰਾਂ ਤੱਕ ਜਾ ਵੜੀ ਹਾਂ।
ਸਤਾਰਾਂ ਤੱਕ ਜਾਵੜੀ। ਕਿਆ ਚਵਾਈ ਚੁਈ ਕਰਾਈ ਫਿਰ ਇਹਦੀ ਵੀਰੇ ਕਿ ਨਹੀਂ?
ਚੁਆਈ ਹਜੇ ਕਰਾਈ ਨਹੀਂ, ਆਪਾਂ ਗਾਂਹ ਨੂੰ ਵੇਹਨੇ ਆ ਵੀ ਕਰਾ ਦੇ।
ਕਰਾ ਦੇ ਫਿਰ, ਝੋਟੇ ਦੀ ਕਦਰ ਪੈ ਜੂ।
ਹਾਂ, ਝੋਟੇ ਦੀ ਕਦਰ ਪੈ ਜੂ ਇਹਦੀ,
ਕਿਉਂਕਿ ਜੇ ਕ੍ਰੋਸਿੰਗ ਲਈ ਛੱਡਣਾ ਨਾ ਫਿਰ ਇਹ ਚੀਜ਼ ਜ਼ਰੂਰ। ਅੱਛਾ, ਇੱਕ ਪਰਾ ਕੱਟੀ ਖੜੀ ਹੈ ਝੋਟੇ ਦੇ ਨਾਲ ਹੀ, ਉਹ ਕਿਹੜੇ ਦੀ ਬਈ? ਉਹ ਵੀ ਇਸੇ ਮਾਂ ਦੀ ਵੱਡੀ ਦੀ?
ਨਹੀਂ ਨਹੀਂ, ਉਹ ਤਾਂ ਆਪਣਾ ਨਾ ਝੋਟੀ ਲਈ ਸੀ ਉਹ ਪਹਿਲੇ ਸੂਏ, ਇੱਧਰ ਖੜੀ ਆ।
ਅੱਛਾ,
ਉਹਦੇ ਉਹਦੇ ਮਗਰ ਨਾਲ ਉਦੋਂ ਘਰੇ ਆ ਕੇ ਆਪਣੀ ਸੂਈ ਸੀ। ਹਾਂ, ਆਦੀ ਮਾਂ ਵਰਗੂ ਹੀ ਜਾ।
ਇਹ ਇਹ ਵੀ ਹੋ ਗਈ ਗੱਭ ਕਿ ਨਹੀਂ ਹਜੇ?
ਨਹੀਂ, ਇਹ ਨਹੀਂ ਹਜੇ ਹੋਈ ਗੱਭ।
ਠੀਕ ਹੈ ਬਈ, ਠੀਕ ਹੈ। ਅੱਛਾ, ਤੇ ਆਹ ਜਿਹੜੀ ਵੇਚਣੀ ਆ ਪਏ ਤਾਂ ਫਿਰ ਕਰਦੇ ਗੱਲ ਇਹਦੇ ਬਾਰੇ। ਇੱਕ ਆ ਇੱਧਰ ਝੋਟੀ ਖੜੀ ਹੈ ਵੀਰੇ।
ਇਹ ਆਪਾਂ ਰਿਸ਼ਤੇਦਾਰੀ ਚੋਂ ਲਿਆਂਦੀ ਸੀਗੀ।
ਇਹ ਕਿੰਨਾ ਦੁੱਧ ਦੇਗੀ ਬਾਈ?
ਇਹ ਗਿਆਰਾਂ ਬਾਰਾਂ ਲੀਟਰ ਦੁੱਧ ਤੇ ਚੱਲਦੀ।
ਬਾਰਾਂ ਗਿਆਰਾਂ।
ਹਾਂ।
ਤੇ ਆਹ ਜਿਹੜੀ ਵੀਰੇ ਇੱਧਰਲੇ ਪਾਸੇ ਇੱਕ?
ਇਹ ਤਾਂ ਬਾਈ ਪੁੱਛ ਹੀ ਨਾ, ਇਹ ਤਾਂ ਚੌਦਾਂ ਜਾਵੜੀ ਸੀ।
ਚੌਦਾਂ ਪੰਦਰਾਂ।
ਹਾਂ, ਗਾਂ ਨੂੰ ਇਦੋਂ ਹੋਰ ਬਾਅਦ ਜਾਣਾ। ਇਹ ਥੋੜੀ ਜਿਹੀ ਨਾ ਥਣਾ ਦੀ ਪ੍ਰੋਬਲਮ ਜੀ ਇਹਨੂੰ ਪੈ ਗਈ ਸੀ।
ਅੱਛਾ।
ਤੇ ਉਦੋਂ ਹਾਂ ਢਿੱਲੀ ਹੋ ਗਈ, ਪੰਗਾ ਇਹ ਪੈ ਗਿਆ।
ਨਹੀਂ ਤਾਂ ਮਾਰਦੀ ਆ ਤਾਂ ਸੋਲਾਂ ਸਤਾਰਾਂ।
ਹਾਂ, ਆਰਾਮ ਨਾਲ।
ਆਪਣੇ ਚੈਨਲ ਤੇ ਖਰੀਦੀ ਸੀ ਨਾ?
ਹਾਂ, ਇਹ ਤੇਰੇ ਵਾਲੇ। ਹਾਂ, ਪਹਿਲੇ ਸੂਏ।
ਬਾਈ ਠੀਕ ਹੈ ਬਾਈ।
ਬਹੁਤ ਸੋਹਣਾ ਥਣ ਥੁਣ ਲੱਗਿਆ ਸੀ ਇਹਨੂੰ।
ਚੰਗਾ ਦੁੱਧ ਦੇਗੀ ਬਾਈ?
ਹਾਂ।
ਇਹ ਗੁੱਜਰਾਂ ਵਾਲੀ ਲੈਣ ਚੋਂ ਸੀ?
ਹਾਂ, ਗੁੱਜਰਾਂ। ਹਾਂ।
ਇਧਰੋਂ ਫਰੀਦਕੋਟ ਵਾਲੀ ਸਾਈਡ ਤੋਂ ਖਰੀਦੀ।
ਹਾਂ, ਉਧਰੋਂ ਖਰੀਦੀ ਸੀ।
ਤੇ ਆਹ ਨਾਲ ਖੜੀ ਜਿਹੜੀ ਇੱਕ ਝੋਟੀ?
ਇਹ ਕੈਪਟਨ ਦੀ ਆ।
ਅੱਛਾ, ਇਹ ਕੈਪਟਨ।
ਇਹ ਵੀ ਡਾਇਰੈਕਟ ਕ੍ਰਾਸ ਦੀ, ਉਹ ਗਾਂ ਵਾਲੀ ਉਹ ਵੀ ਕੈਪਟਨ ਦੀ ਆ।
ਇਹ ਦੋਵੇਂ ਆ ਵੱਡੀ ਮੈਂ ਹੈ ਬਾਈ?
ਹਾਂ, ਇਹ ਵੱਡੀ ਮੈਂ ਦੀਆਂ।
ਠੀਕ ਹੈ ਬਾਈ, ਠੀਕ ਹੈ। ਤੇ ਇੱਕ ਉਹ ਬੱਚੇ ਨਿੱਕੇ ਆ ਗਏ।
ਹਾਂ, ਉਹ ਇੱਕ ਕੱਟੀ ਕੱਟਾ ਇਹਦਾ ਇਹ।
ਕੱਟਾ ਝੋਟੀ ਬੱਲੀ।
ਹਾਂ।
ਠੀਕ ਹੈ ਬਾਈ।
ਉਹ ਜਿਹੜਾ ਕੱਟਾ ਏ ਉਹ ਹੈਗਾ ਦੂਜੇ ਦਾ, ਕੀ ਝੋਟੇ ਦਾ ਨਾਂ ਏ, ਮੂੰਹ ਤੋਂ ਹੀ ਨਾ ਫਿਰ ਤੈਨੂੰ ਯਾਦ ਆ ਗਿਆ ਫੇਰ ਦੱਸ ਦਿੰਦਾ।
ਤੇ ਇਹ ਤਾਂ ਹੋ ਗਿਆ ਆਪਣੇ ਘਰ ਦੇ ਜਾਨਵਰ ਹਨਾ?
ਹਾਂ।
ਤੇ ਆਹ ਕੁੜੀ ਸਾਂਭ ਲੈਂਦੀ ਜਾਨ ਜਾਨਵਰ ਕਿ ਨਹੀਂ?
ਇਹ ਨਹੀਂ, ਇਹ ਹਜੇ ਛੋਟੀ ਆ, ਹਜੇ ਪੜ੍ਹਦੇ ਆ ਬੱਚੇ।
ਚੋਰ ਚਾਰ ਲੈਂਦੀ ਕਿ ਨਹੀਂ ਆਉਂਦੀ?
ਨਹੀਂ, ਹਜੇ ਨਹੀਂ, ਮਾੜਾ ਮੋਟਾ ਥੱਲੇ ਭਾਈ ਦਾ ਵੀ ਪੁੱਛ ਤਾਂ ਪਊ ਬੱਚਿਆਂ ਨੂੰ।
ਲੜਦਾ ਲੁੜਦਾ ਹੁੰਦਾ ਪਾਪਾ ਕਿ ਨਹੀਂ? ਸੱਚ ਦੱਸਦੀ, ਨਹੀਂ ਤਾਂ ਕਾਰਵਾਈ ਕਰ। ਠੀਕ ਆ। ਅੱਛਾ, ਆਪਾਂ ਇਹ ਝੋਟੀ ਵੇਚਣੀ ਹੈ ਜਿਹੜੀ ਹਨਾ, ਇਹਦੇ ਬਾਰੇ ਦੱਸੀ ਮੈਨੂੰ ਕੀ।
ਹਾਂ ਇਹ ਤੀਜਾ ਸੂਆ ਸੂਣੀ ਆ ਵੀਰੇ।
ਤੀਜਾ ਸੂਆ ਸੂਣਾ।
ਹਾਂ।
ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ?
ਇਹਦੇ ਚਾਰ ਕੁ ਦਿਨ ਰਹਿ ਗਏ।
ਚਾਰ ਦਿਨ।
ਹਾਂ।
ਕਿੰਨਾ ਦੁੱਧ ਦੇਗੀ ਸੀ ਬਾਈ
ਇਹ? ਤੇਰਾਂ ਲੀਟਰ ਤੱਕ ਜਾ ਵੜੀਂਦੀ ਆ, ਆਪਾਂ ਝੂਠ ਨਹੀਂ ਹਾਂ, ਬਾਰਾਂ ਖੁੱਲਾ, ਐਵੇਂ ਤੈਨੂੰ ਮੈਂ ਕਹੀ ਜਾਵਾਂ ਸਤਾਰਾਂ ਦਿਨ ਦੀ, ਅਠਾਰਾਂ ਦਿਨ।
ਬਾਰਾਂ ਬਾਰਾਂ ਖੁੱਲਾ ਰੱਖ ਲੈਂਦੇ। ਠੀਕ ਹੈ। ਕਿਹੜੇ ਤੋਂ ਕਰਾਂਦੀ?
ਇਹ ਐਰ ਕੀ ਸਰਕਾਰੀ ਸੀ ਬਣ ਲੱਗਿਆ।
ਸਰਕਾਰੀ ਸੀ ਮੁੰਡਾ।
ਹਾਂ, ਕਿਉਂ ਚੋਣ ਨੂੰ ਜਮਾ ਇੱਕ ਨੰਬਰ ਹਾਂ ਹਾਂ ਹਾਂ।
ਚੋਣ ਨੂੰ ਪੋਲੀ ਜਾਉ ਪੋਲੀ ਹੈ। ਤੀਜਾ ਸੂਆ ਹੁੰਦੀ ਹੈ, ਦੇਖਣ ਨੂੰ ਨਹੀਂ ਕਹਿ ਸਕਦਾ ਨਾ।
ਹਾਂ।
ਦੂਜੇ ਕਹਦੇ,
ਦੂਜੇ ਕਹਦੇ, ਚਲ ਆਪਾਂ ਝੂਠ ਨਹੀਂ ਮਾਰਦੇ ਯਾਰ, ਆਪਾਂ ਕੀ ਹੈ।
ਸਿਆਣੀ ਗੱਲ, ਸੂਏ ਵਾਲਾ ਕਿਹੜਾ ਫੁੱਟਾ ਹੋ ਜਾਂਦਾ।
ਹਾਂ, ਇੱਕ ਸੂਏ ਨਾਲ
ਬਾਈ ਪਤਾ ਗੱਲ ਕੀ ਹੈ, ਮੈਂ ਤੁਹਾਨੂੰ ਦੱਸਦਾ ਸੱਜਣਾ, ਝੂਠ ਦਾ ਲੋਕਾਂ ਨੂੰ ਹੀ ਪਤਾ ਲੱਗ ਹੀ ਜਾਂਦਾ ਜਿਹੜਾ ਜਾਣਕਾਰ ਹਨਾ।
ਹਾਂ ਹਾਂ।
ਇਹਨਾਂ ਦਾ ਕੋਈ ਵੀ ਨਹੀਂ ਹੈਗਾ ਅੱਜ ਕੱਲ੍ਹ ਬਈ, ਹਰ ਇੱਕ ਸਿਆਣਾ, ਪਰ ਜੇ ਸੱਚਾਈ ਬੋਲਦਾਂਗੇ ਤਾਂ ਉਹਦੇ ਨਾਲ ਦੀ ਰੀਸ ਨਹੀਂ ਬਈ।
ਸਹੀ ਗੱਲ ਹੈ, ਸਹੀ ਗੱਲ।
ਕੱਢੀ ਬਾਹਰ ਉਹਨੂੰ ਮਾੜੀ ਜਿਹੀ ਖੋਲੀ ਸੇਵਕ ਬਈ ਲਿਆਈ ਮਾਰ।
ਰੀਤ ਪੁੱਤ ਬਸ
ਮਿੱਤਰੋ, ਮੈਂ ਬਾਹਰ ਕੱਢ ਕੇ ਤੁਹਾਨੂੰ ਵਿਖਾਉਣਾ ਹੁਣ
ਕਰਕੇ ਪਸ਼ੂ ਡਰਨ ਲੱਗ ਜਾਂਦਾ।
ਹਾਂ, ਉਪਰਾ ਫਿਰ ਐ ਵੀ ਹੋ ਜਾਂਦਾ ਨਾ, ਇੱਕ ਤੇਰੇ ਕੋਲ ਬੂਹਾ ਉਧਰ ਅੱਗੇ ਆ ਗਿਆ, ਪਿੱਛੇ ਆ ਗਿਆ।
ਹਾਂ, ਪਸ਼ੂ ਤਾਂ ਪਿੱਛੇ ਰੱਖੇ, ਜਿਹੜਾ ਕੋਈ ਬੰਦਾ ਆਉਂਦਾ ਉਧਰ ਹੀ ਮੁੜ ਜਾਂਦਾ ਪਸ਼ੂਆਂ
ਆਵੇ ਤਾਂ ਅੱਗੇ ਬੂਹੇ ਮੂਹਰੇ ਜਿਹੜੇ ਪਸ਼ੂ ਹੋਣਗੇ ਉਹ ਡਰਦੇ ਘੱਟ।
ਹਾਂ।
ਲਿਆਈ ਵੀ ਕੱਢੀ ਬਾਹਰ। ਅੱਛਾ, ਦਿਨ ਇਹਦੇ ਕਿੰਨੇ ਦੱਸੇ ਸੀ ਅਜੇ?
ਇਹ ਦਿਨ ਚਾਰ ਰਹਿ ਗਏ ਬਸ।
ਚਾਰ ਰਹਿ ਗਏ ਬਾਈ ਹਨਾ। ਥੱਲੋਂ ਤਾਂ ਫਿਰ ਬਣ ਜਾਂਦੀ ਹੋਊਗੀ
ਪੂਰੀ? ਬਣ ਜਾਣੀ ਹਜੇ ਮੇਰੇ ਹਿਸਾਬ ਨਾਲ ਹਫਤਾ ਨਹੀਂ ਸੁੰਦੀ ਇਹ।
ਨਹੀਂ ਸੁੰਦੀ ਬਾਈ ਹਜੇ ਹਨਾ।
ਹਾਂ।
ਪੂਰਾ ਬੜਾ ਜਮਾ ਨਹੀਂ ਢਿੱਲਾ ਕੀਤਾ, ਹੂੰ।
ਜਮਾ ਹੀ ਨਹੀਂ, ਹਜੇ ਤਾਂ ਕੋਈ ਵਾਸਤਾ ਹੀ ਨਹੀਂਗਾ।
ਬਾਕੀ ਘਰੇ ਰੱਖਣ ਵਾਲੇ ਭਰਾ ਦਾ ਹੀ ਕਹਿਣਾ ਜੀ ਦਾ।
ਹਾਂ ਹਾਂ ਹਾਂ।
ਬਰੀਕ ਬਹੁਤ ਆ ਮੈਂ। ਅੱਛਾ, ਇੱਕ ਗੱਲ ਹੋਰ ਆ, ਕਿੰਨੇ ਕੁ ਟਾਈਮ ਮਿਲ ਗਈ ਇਹ?
ਇਹ ਸੱਤਵੇਂ ਮਹੀਨੇ ਜਾ ਕੇ ਛੱਡੀ ਸੀ।
ਸੱਤਵੇਂ ਮਹੀਨੇ ਛੱਡੀ।
ਹਾਂ।
ਠੀਕ ਆ ਬਾਈ, ਸੱਤਵੇਂ ਮਹੀਨੇ ਦੇ ਵੀ ਜਾ ਕੇ ਮੈਂ ਇੱਕ ਟਾਈਮ ਚੋਂਦਾ ਰਿਹਾ ਹੋਵੇਗਾ?
ਹਾਂ ਹਾਂ ਹਾਂ, ਇੱਕ ਇੱਕ ਟਾਈਮ ਚੋਂਦੇ ਰਹੇ ਅਸੀਂ।
ਕਿੰਨੇ ਕੁ ਦੁੱਧ ਤੇ ਡਰਾਈ ਕੀਤੀ ਸੀ ਬਾਈ?
ਇਹ ਦੁੱਧ ਸੀਗਾ ਉਦੋਂ ਵੀ ਦੋ ਕਿਲੋ ਢਾਈ ਕਿਲੋ ਦੇ ਨੇੜੇ।
ਠੀਕ ਆ ਬਾਈ, ਫਿਰ ਤਾਂ ਠੀਕ ਆ, ਡਰਾਈ ਲੈਵਲ ਵੀ ਚੰਗਾ ਕਰਨਾ।
ਹਾਂ।
ਅੱਛਾ, ਜੇ ਕੋਈ ਹੁਣ ਭਰਾ ਲੈਣੀ ਚਾਹੁੰਦਾ ਹੋਵੇ ਤੇ ਰੇਟ ਫਿਰ ਕੀ ਤੈਅ ਕੀਤਾ?
ਰੇਟ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਹਾਂ, ਜਮਾਂ ਜਾਇਜ਼ ਰੇਟ, ਕੋਈ ਆਪਾਂ ਆਪਾਂ ਕਹਣਾ ਕੋਈ ਵਪਾਰ ਕਰਨਾ ਜਾਂ ਕੋਈ ਆਪਣਾ।
ਜਾਇਜ਼ ਹੀ ਹੋਊਗਾ ਨਾ? ਇਹ ਨਾ ਬਲੈਰੋ ਗੱਡੀ ਜਿੰਨੇ ਮੰਗ।
ਨਾ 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 ਨਾ।
ਹਾਂ, ਠੀਕ ਹੈ।
ਮਾਣ ਤਾਂ ਨਹੀਂ ਦੇਵਾਂਗੇ ਆਪਾਂ ਮੱਝ, ਕੋਈ ਐਵੇਂ ਧੱਕਾ ਨਹੀਂ।
ਠੀਕ ਆ ਬਾਈ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਚੁਰਾਨਵੇਂ ਛੇ ਸੌ ਤੀਹ ਚੁਹੱਤਰ ਚਾਰ ਚੁਰਾਨਵੇਂ।
ਜੀ ਇੱਕ ਵਾਰੀ ਹੋਰ ਬੋਲ।
ਚੁਰਾਨਵੇਂ ਛੇ ਸੌ ਤੀਹ ਚੁਹੱਤਰ ਚਾਰ ਚੁਰਾਨਵੇਂ।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਰਾਬਤਾ ਕਾਇਮ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ। ਝੋਟੀ ਤੁਹਾਨੂੰ ਦਿਖਾਤੀ ਆ ਸਾਰੀ ਬਾਈ ਉਹਨਾਂ ਦੀ ਹੋਮ ਬਰੀਡ ਘਰ ਦੀ ਆ ਕਰਮਾਂ ਵਾਲੀ। ਔਰ ਜਿਹੜਾ ਮੈਂ ਇਹ ਗੱਲ ਕਹਿਣਾ ਹੁਣਾ ਵੀ ਘਰੋਂ ਚੀਜ਼ ਮਿਲ ਜਾਂਦੀ, ਜਿਵੇਂ ਬਰੀਡਿੰਗ ਲੈਣ ਦਾ ਫਰਕ ਇਹ ਹੁੰਦਾ ਵੀ ਤੁਹਾਨੂੰ ਸਮਝਦਾਰੀ ਦੇ ਨਾਲ ਪਸ਼ੂ ਮਿਲ ਜਾਂਦਾ ਬਾਈ। ਬਾਕੀ ਦਾ ਤੁਸੀਂ ਆਪਦੀ ਸੇਵਾ ਤੇ ਚੋਣਾ, ਦੁੱਧ ਕਿੰਨਾ ਚੋਣੇ ਆ ਤੁਹਾਡੀ ਸੇਵਾ ਤੇ ਡਿਪੈਂਡ ਆ ਬਾਈ। ਜੇ ਕੁਝ ਪਾਲੋਗੇ ਤਾਂ ਕੁਝ ਚੋਲੋਗੇ। ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਆਪਦਾ ਫਰਜ਼ ਹੋਊਗਾ। ਮੇਰਾ ਫਰਜ਼ ਆ ਵੀਡੀਓ ਬਣਾਉਣਾ, ਵੀਡੀਓ ਦੇ ਵਿੱਚ ਜਾਣਕਾਰੀ ਦੇਣਾ। ਪਿੰਡ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਜਿਹੜਾ ਲੱਗਦਾ ਬਾਈ ਹੁਣਾਂ ਨੂੰ ਮੋਗਾ, ਨੇੜੇ ਪਿੰਡ ਨਿਹਾਲ ਸਿੰਘ ਵਾਲਾ ਸ਼ਹਿਰ ਹੀ ਬਣ ਗਿਆ ਹੁਣ ਤੱਕ ਸਭ ਦਾ ਨਾ। ਨਿਹਾਲ ਸਿੰਘ ਵਾਲਾ ਹੀ ਪੈਂਦਾ ਨਾ?
ਹਾਂ ਹਾਂ, ਸ਼ਹਿਰ ਆਪਾਂ ਨਿਹਾਲ ਆਪਾਂ ਨੂੰ ਤਿੰਨ ਕਿਲੋਮੀਟਰ।
ਪੈ ਗਿਆ ਇੱਥੋਂ ਤਿੰਨ ਤਿੰਨ ਕਿਲੋਮੀਟਰ ਦੀ ਦੂਰੀ ਤੇ ਨਿਹਾਲ ਸਿੰਘ ਵਾਲਾ ਪਿੰਡ ਹੈ। ਜਾਨਵਰ ਇਹਦਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।